ਮੈਂ ਵੀ ਇੱਥੇ ਪੈਣ ਲੱਗੀ ਨਾਲ ਹੀ, ਮੈਂ ਵੀ ਨਾਲ ਹੀ ਪੈਣ ਲੱਗੀ ਆ, ਹਨਾ? ਕੱਲੇ ਕੱਲੇ ਨਹੀਂ ਰਹਿਣਾ, ਇਕੱਠੇ ਰਹਿਣਾ। ਅਸੀਂ ਤਾਂ ਇਕੱਠੇ ਰਹੇ ਆ, ਤੂੰ ਤਾਂ ਇਕੱਠੇ ਰਹੇ ਆ, ਅਸੀਂ ਅਸੀਂ ਇਕੱਠੇ ਰਹਿਣਾ ਹੈ, ਅਸੀਂ ਇਕੱਠੇ ਰਹਿਣਾ ਹੈ, ਅਸੀਂ ਨਹੀਂ ਜਾਣਾ। ਇਕੱਲੇ ਇਕੱਲੇ ਥੋੜੀ ਰਹਿਣਾ, ਅਸੀਂ ਇਕੱਠੇ ਰਹਿਣਾ ਹੈ, ਹਨਾ? ਇਕੱਠੇ ਰਹੇ ਆ ਨਾ। ਮੈਂ ਵੀ ਆਉਣ ਲੱਗੀ ਆ ਨਾਲ ਹੀ, ਮੈਂ ਵੀ ਨਾਲ ਹੀ ਆਉਣ ਲੱਗੀ, ਨਾਲ ਹੀ ਆਉਣ ਲੱਗੀ। ਮੈਂ ਪੱਗ ਨਾ ਖਰਾਬ ਕਰੋ, ਪੱਗ ਕਿਉਂ ਖਰਾਬ ਕਰਦੇ ਤੁਸੀਂ? ਇਹ ਮੈਂ ਬੰਦੇ ਟੋਰ ਨਹੀਂ ਖਰਾਬ ਕਰਨੀ ਕਿਸੇ ਨੇ, ਹਨਾ? ਮੈਂ ਕਿੰਨੀ ਟੋਰ, ਕਿੰਨੀ ਟੋਰ ਲੱਗਦੀ, ਕਿੰਨੀ ਟੋਰ ਲੱਗਦੀ ਹੈ, ਕਿੰਨੀ ਟੋਰ ਲੱਗਦੀ, ਕਿੰਨੀ ਟੋਰ ਲੱਗਦੀ, ਕਿੰਨੀ ਟੋਰ ਲੱਗਦੀ ਹੈ। ਨਾ ਟੋਰ ਨਹੀਂ ਖਰਾਬ ਕਰਨੀ, ਦੇਖ ਲਓ, ਮੈਂ ਕਿਹੜਾ ਕਿਸੇ ਨੂੰ ਕੁਛ ਕਹਿ ਨੀ, ਸਾਰੇ ਦੇਖੀ ਜਾਓ, ਮੈਂ ਕੁਛ ਕਹਿੰਦੀ, ਮੈਂ ਕੁਛ ਕਹਿੰਦੀ ਆ, ਮੈਂ ਦੇਖਦੀ ਆ। ਮੈਂ ਮੈਂ ਨਾਲ ਜਾਣਾ ਇਹਦੇ, ਮੈਂ ਨਾਲ, ਮੈਂ ਨਾਲ ਨਾਲ ਹੀ ਜਾਣਾ ਹੈ। ਮੈਨੂੰ ਨਾਲ ਲੈ ਕੇ ਜਾ ਆਪਣੇ, ਕੱਲਾ ਨਹੀਂ ਜਾਣ ਦੇਣਾ ਮੈਂ, ਮੈਂ ਕੱਲਾ ਨਹੀਂ ਜਾਣ ਦੇਣਾ, ਮੈਂ ਕੱਲਾ ਨਹੀਂ ਜਾਣ, ਮੈਂ ਕੱਲੇ ਨੂੰ ਨਹੀਂ ਜਾਣ ਦੇਣਾ। ਮੈਨੂੰ ਨਾਲ, ਮੈਨੂੰ ਨਾਲ ਲੈ ਕੇ ਜਾ, ਮੈਨੂੰ ਨਾਲ ਲੈ ਕੇ ਜਾ, ਮੈਨੂੰ ਨਾਲ। ਮੈਂ ਕੱਲੇ ਨਹੀਂ ਰਹਿਣਾ, ਮੈਂ ਨਾਲ ਜਾਣਾ, ਮੈਂ ਨਾਲ ਜਾਣਾ, ਮੈਂ ਨਹੀਂ ਦੂਰ ਕਰਦਾ।
ਹਾਂਜੀ, ਮਾੜਾ ਮਾੜਾ।
ਰੱਬ ਨੇ ਮੈਨੂੰ ਪਹਿਲਾਂ ਹੀ ਦੂਰ ਕਰਤਾ ਏ, ਮੈਨੂੰ ਪਹਿਲਾਂ ਹੀ ਦੂਰ ਕਰਤਾ। ਮੈਂ ਕੀ ਕਰਾਂ? ਮੇਰੇ ਬੱਚੇ ਛੋਟੇ ਛੋਟੇ, ਮੈਂ ਕੀ ਕਰਾਂ? ਕਿੱਥੋਂ ਪਾਲਾਂ? ਮੈਂ ਕੀ ਕਰਾਂ? ਮੈਂ ਕੀ ਕਰਾਂ? ਮੈਂ ਕੀ ਕਰਾਂ? ਮੇਰਾ ਮੇਰਾ ਬੰਦਾ ਦੇ ਦੋ ਮੈਨੂੰ।
ਇਹ ਤੇਰੇ ਵਾਸਤੇ ਥਾਂ ਨਹੀਂ ਬਣੀ ਹੈ ਜੇ। ਉੱਠ ਮੇਰੇ ਬੱਚਿਆ, ਉੱਠ ਸ਼ੇਰਾ ਪੁੱਤਰਾ ਓਏ, ਉੱਠ, ਆਵਾਜ਼ ਦੇ, ਮਾਰਦੀ ਏ, ਆਵਾਜ਼ ਦੇ ਦੇ, ਉੱਠ ਕੇ ਉੱਠ, ਉੱਠ ਮੇਰੇ ਸੋਹਣਿਆ, ਇਹ ਨਹੀਂ ਥਾਂ ਤੈਨੂੰ ਚੰਗੀ ਲੱਗਣੀ ਹੈ ਜੇ।
ਨਾ ਕਰ,
ਬੱਚਿਆ, ਓਏ ਕਿਹੜੀ ਥਾਂ ਸੋਹਣਿਆ?
ਤੂੰ ਮੇਰੇ ਤੋਂ ਇੰਨੀ ਜਲਦੀ ਕਿੱਦਾਂ ਵਿਛੜ ਗਿਆ?
ਕਿੱਦਾਂ ਵਿਛੜ ਗਿਆ ਤੂੰ, ਕਿੱਦਾਂ ਵੀ? ਹਾਏ, ਮੈਨੂੰ ਨਾਲ, ਮੈਂ ਨਾਲ ਜਾਣਾ, ਮੈਂ ਨਾਲ ਜਾਣਾ ਹੈ, ਮੈਂ ਨੀ, ਮੈਂ ਨਾਲ ਜਾਣਾ ਹੈ, ਮੈਂ ਨਹੀਂ ਰਹਿਣਾ। ਮੈਂ ਇਕੱਲੀ ਨਹੀਂ ਨਹੀਂ ਰਹਿ- ਮੈਂ ਇਕੱਲੀ ਨਹੀਂ ਨਹੀਂ ਰਹਿਣਾ। ਮੈਂ ਨਾਲ ਮੈਂ ਨਾਲ ਜਾਣਾ, ਮੈਂ ਨਾਲ ਜਾਣਾ ਹੈ, ਮੈਂ ਨਾਲ ਜਾਣਾ ਹੈ। ਮੈਂ ਇਕੱਲੀ ਨੇ ਨਹੀਂ ਰਹਿਣਾ, ਮੈਂ ਇਕੱਲੀ ਨੇ ਨਹੀਂ ਰਹਿਣਾ। ਆਪਣੇ ਮੈਨੂੰ ਨਾਲ, ਮੈਨੂੰ ਨਾਲ ਲੈ ਜਾ। ਮੇਰਾ ਇਕੱਲਾ ਸਰੀਰ ਹੀ ਤੇ ਰਹਿ ਗਿਆ ਹੈ, ਜਾਨ ਤੇ ਮੇਰੀ ਲੈ ਗਿਆ ਤੂੰ ਨਾਲ। ਕੋਈ ਮੇਰੀ ਜਾਨ ਤੇ ਲੈ।